ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ।
ਪ੍ਰਸ਼ਨ ਨੰਬਰ ਪੰਦਰਾਂ ਸੌ ਚੁਰਾਨਵੇਂ, ਗੋਇੰਦਵਾਲ ਸਾਹਿਬ ਵਿਖੇ ਸਰਕਾਰੀ ਮੈਡੀਕਲ ਕਾਲਜ ਬਣਾਉਣ ਸੰਬੰਧੀ।
ਸਿਰਫ ਨੰਬਰ ਬੋਲਣਾ ਜੀ। ਡਾਕਟਰ ਬਲਬੀਰ ਸਿੰਘ, ਮੈਡੀਕਲ ਸਿੱਖਿਆ ਮੰਤਰੀ। ਮੇਰਾ ਖਿਆਲ ਹੈ ਜਵਾਬ ਚਲਾ ਗਿਆ ਹੋਣਾ।
ਜੀ ਜੀ ਸਰ।
ਜੀ ਹਾਂਜੀ, ਸਪਲੀਮੈਂਟਰੀ ਲੈ ਲਓ ਜੀ।
ਅ, ਸਰ, ਮੈਨੂੰ ਜਵਾਬ ਇਹ ਹੈ ਕਿ ਅਸੀਂ ਕਪੂਰਥਲਾ ਵਿਖੇ ਜਿਹੜਾ ਮੈਡੀਕਲ ਕਾਲਜ ਬਣਾ ਰਹੇ ਹਾਂ ਅ, ਕੀ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਹੈ ਕਿ ਸਾਡੇ ਉੱਥੇ ਇੱਕ ਨਰਸਿੰਗ ਕਾਲਜ ਚੱਲ ਰਿਹਾ, ਜਿਹਦੇ ਕੋਲ ਪਹਿਲਾਂ ਹੀ ਵੀਹ ਏਕੜ ਜ਼ਮੀਨ ਹੈ?
ਜੀ।
ਕੀ ਮੰਤਰੀ ਸਾਹਿਬ ਦੇ ਧਿਆਨ ਵਿੱਚ ਹੈ ਕਿ ਉੱਥੇ ਤਿੰਨ ਏਕੜ ਵਿੱਚ ਪਹਿਲਾਂ ਹੀ ਇੱਕ ਨਰਸਿੰਗ ਕਾਲਜ ਬਣਿਆ ਹੋਇਆ ਹੈ ਅਤੇ ਉਸ ਦੇ ਨਾਲ ਅਠਾਰਾਂ ਏਕੜ ਨਰਸਿੰਗ ਕਾਲਜ ਦੀ ਜ਼ਮੀਨ ਹੀ ਖਾਲੀ ਹੈ, ਤੇ ਨਾਲ ਆਪਣੇ ਕੋਲ ਵੀ ਸਰਕਾਰੀ ਜ਼ਮੀਨ ਜਿਹੜੀ ਉਹ ਖਾਲੀ ਪਈ ਹੈ, ਤੇ ਨਾਲ ਹੀ ਆਪਣੇ ਕੋਲੇ ਖਡੂਰ ਸਾਹਿਬ ਵਿੱਚ ਪੰਜਾਹ ਬੈੱਡਾਂ ਦਾ ਹਸਪੀਟਲ ਹੈਗਾ ਪਹਿਲਾਂ ਹੀ, ਤੇ ਜੇ ਆਪਾਂ ਇੱਥੇ ਮੈਡੀਕਲ ਕਾਲਜ ਜਿਹੜਾ ਬਣਾਉਣੇ ਆ ਤੇ ਆਪਣੀ ਜਿਹੜੀ ਕੀਮਤ ਆ, ਖਰਚਾ ਬਹੁਤ ਘੱਟ ਆਏਗਾ। ਤੇ ਬਾਕੀ ਮੈਂ ਧੰਨਵਾਦ ਕਰਦਾ ਕਪੂਰਥਲੇ ਨੂੰ ਵੀ ਮੈਡੀਕਲ ਕਾਲਜ ਦੇਣ, ਜਿੱਥੇ ਪੰਜਾਬ ਸਰਕਾਰ ਸਿਹਤ ਖੇਤਰ ਦੇ ਵਿੱਚ ਐਡਾ ਵੱਡਾ ਉਪਰਾਲਾ ਕਰ ਰਹੀ ਆ, ਤੇ ਪਰ ਸਾਡੇ ਅ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਵੀ ਜਿਹੜਾ ਇਹ ਮੈਡੀਕਲ ਕਾਲਜ ਬਣਨਾ ਚਾਹੀਦਾ। ਤੇ ਕੀ ਮੈਂ ਇਹ ਪੁੱਛਣਾ ਚਾਹੁੰਦਾ, ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਹੈ ਕਿ ਜਿਹੜੇ ਸਾਡੇ ਪੁਰਾਣੇ ਵਿਧਾਇਕ ਹੁੰਦੇ ਸੀ, ਉਹ ਜਦੋਂ ਵੀ ਮੰਗਦੇ ਸੀ ਸਾਡੇ ਇਲਾਕੇ ਲਈ ਜੇਲ੍ਹਾਂ ਮੰਗਦੇ ਸੀ, ਇੱਕ ਪੱਟੀ ਮੰਗ ਲਈ, ਇੱਕ ਗੋਇੰਦਵਾਲ ਸਾਹਿਬ ਮੰਗ ਲਈ, ਤੇ ਅਸੀਂ ਹੁਣ ਜੇ ਮੈਡੀਕਲ ਕਾਲਜ ਮੰਗਿਆ ਤੇ ਕਿਰਪਾ ਕਰੋ ਮੇਰੀ ਸਰਕਾਰ ਸਾਨੂੰ ਇੱਕ ਮੈਡੀਕਲ ਕਾਲਜ ਜਿਹੜਾ ਜ਼ਰੂਰ ਦੇਵੇ, ਜਿਹਦੇ ਨਾਲ ਸਾਡੇ ਉੱਥੇ ਬੱਚੇ ਜਿਹੜੇ ਆ ਉਹ ਸਿਹਤ ਖੇਤਰ ਦੇ ਵਿੱਚ ਜਿੱਥੇ ਇੱਕ ਚੰਗਾ ਹੋਵੇ ਤੇ ਨਾਲ ਹੀ ਸਾਨੂੰ ਉੱਥੇ ਜਿਹੜਾ ਬੱਚਿਆਂ ਨੂੰ ਰੁਜ਼ਗਾਰ ਮਿਲੇ ਤੇ ਸਾਡੇ ਬੱਚੇ ਡਾਕਟਰ ਵੀ ਬਣਨ।
ਠੀਕ, thank you. ਠੀਕ ਹੈ ਜੀ। ਦੇਖੋ ਜੀ, ਹੁਣ ਉਹਨਾਂ ਨੇ ਮੈਡੀਕਲ ਕਾਲਜ ਮੰਗਿਆ।
ਸਰ, ਇਹ ਸਾਰੀਆਂ ਗੱਲਾਂ ਜਿਹੜੀਆਂ ਕਹੀਆਂ ਮੇਰੇ ਧਿਆਨ 'ਚ ਹੈ ਜੀ। ਮੈਨੂੰ ਤਾਂ ਇੱਕ ਇੱਕ ਇੰਚ ਜਗ੍ਹਾ ਪਤਾ ਹੈ ਜਿਹੜੇ ਜਿਹੜੇ ਸਾਡੇ ਸੰਸਥਾ ਚੱਲਦੀ ਹੈ, ਕਿਹਦੀ ਕੀ ਹਾਲਤ ਹੈ।
ਜੀ।
ਸਰ, ਇਹਨਾਂ ਨੇ ਨੌ ਅਸੈਂਬਲੀ ਸੈਗਮੈਂਟ ਕਿਹਾ ਸੀ, ਇਹਨਾਂ ਨੇ ਜਵਾਬ ਵੀ ਦੇ ਦਿੱਤਾ ਵੀ ਕਪੂਰਥਲੇ 'ਚ ਬਣ ਰਿਹਾ। ਪਹਿਲਾਂ ਉਹ ਬਣਾ ਕੇ, ਪੂਰਾ ਬਣਾ ਕੇ ਚਲਾਵਾਂਗੇ ਜੀ, ਫਿਰ ਉਸ ਤੋਂ ਬਾਅਦ ਅੱਗੇ ਚੱਲਾਂਗੇ। ਜ਼ਰੂਰ ਜਿਹੜਾ ਇਨ ਫਿਊਚਰ ਜਿਹੜਾ ਹੈਗਾ ਇਹਦੇ ਬਾਰੇ ਵਿਚਾਰ ਕਰਾਂਗੇ।